ਕੰਮ ਤਾਂ ਅਜੇ ਬਹੁਤ ਸਾਰਾ ਉਹ ਕਰ ਸਕਦੇ ਸੀ, ਲੇਕਿਨ ਪਰਮਾਤਮਾ ਨੂੰ ਸ਼ਾਇਦ ਇਹੀ ਮਨਜ਼ੂਰ ਸੀ ਜਾਂ ਇੰਨੀ ਹੀ ਉਹਨਾਂ ਦੇ ਲਿਖੀ ਸੀ। ਸੋ ਇਸ ਕਰਕੇ ਜਿਹਨੇ ਉਹਨਾਂ ਨੂੰ ਬਣਾ ਕੇ ਭੇਜਿਆ ਸੀ, ਉਹਨੇ ਵਾਪਸ ਬੁਲਾ ਲਿਆ। ਤੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਹੈ, ਉਹਨਾਂ ਦੇ ਪ੍ਰਸ਼ੰਸਕਾਂ ਨੂੰ ਬਹੁਤ ਵੱਡਾ ਘਾਟਾ ਪਿਆ। ਪ੍ਰਸ਼ੰਸਕਾਂ ਨੂੰ ਤਾਂ ਉਹਨਾਂ ਦੀਆਂ ਫਿਲਮਾਂ, ਉਹਨਾਂ ਦੇ ਸਕਿਟਸ, ਉਹਨਾਂ ਦੇ ਆਡੀਓਜ਼ ਆਨਲਾਈਨ ਅੱਜ ਕੱਲ੍ਹ ਮਿਲ ਜਾਣਗੇ ਦੇਖਣ ਲਈ, ਪਰ ਪਰਿਵਾਰ ਨੂੰ, ਇੱਕ ਬਾਪ ਨੂੰ, ਇੱਕ ਬੱਚੇ ਨੂੰ ਆਪਣਾ ਬਾਪ ਨਹੀਂ ਮਿਲ ਸਕਦਾ। ਇਹ ਜੋ ਘਾਟਾ ਪਰਿਵਾਰ ਲਈ ਹੈ, ਉਹ ਬਹੁਤ ਅਨਬੇਅਰੇਬਲ ਹੈ। ਜੋ ਐਸੀਆਂ ਸ਼ਖਸੀਅਤਾਂ ਹੁੰਦੀਆਂ ਨਾ ਜੀ, ਉਹ ਅਮਰ ਹੁੰਦੀਆਂ ਦੁਨੀਆ ਤੇ। ਪਰਮਾਤਮਾ ਇਹ ਅਲੱਗ ਹੀ ਬਣਾ ਕੇ ਭੇਜਦਾ ਐਸੇ ਸ਼ਖਸ, ਔਰ ਉਹ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹ ਜਾਂਦੇ ਨਹੀਂ ਹੈ, ਉਹ ਦੁਨੀਆ ਦੇ ਵਿੱਚ ਹੀ ਰਹਿੰਦੇ ਆ, ਲੋਕਾਂ ਦੇ ਵਿੱਚ ਹੀ ਰਹਿੰਦੀ ਆ ਆਪਣੇ ਕੰਮ ਦੇ ਜ਼ਰੀਏ, ਔਰ ਇਹ ਕਦੇ ਵੀ ਨਹੀਂ ਭੁੱਲੇ ਜਾ ਸਕਦੇ। ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ ਰਹੇਗਾ।
ਅੱਜ ਵੀ ਭੱਟੀ ਸਾਹਿਬ ਨੂੰ ਉਨਾ ਹੀ ਯਾਦ ਕਰਦੇ ਆ, ਵਿਵੇਕ ਜੀ ਨੂੰ ਉਨਾ ਮਿਸ ਕਰਦੇ ਆ, ਤੇ ਇਹ ਵੀ ਉਸ ਥਾਂ ਤੇ ਉਸ ਸ਼ੈੱਲ 'ਚ ਜਾ ਕੇ ਬਹਿ ਗਏ ਜਿਹੜੇ ਕਹਿਣਗੇ ਸਾਨੂੰ ਕਦੇ ਭੁਲਾ ਕੇ ਦਿਖਾਓ ਜੇ ਭੁੱਲ ਸਕਦੇ ਹੋ ਤਾਂ। ਨਹੀਂ ਭੱਲਾ ਸਾਹਿਬ, ਤੁਹਾਨੂੰ ਨਹੀਂ ਭੁੱਲ ਸਕਦੇ। ਮੇਰਾ ਮਨ ਕਹਿੰਦਾ ਵੀ ਕਿਸੇ ਜਹਾਨ ਤੱਕ ਕਦੇ ਮੁਲਾਕਾਤ ਹੋਏਗੀ, ਪਤਾ ਨਹੀਂ, ਕਹਿੰਦੇ ਨਾ ਸਿਤਾਰੋਂ ਸੇ ਆਗੇ ਜਹਾਂ ਔਰ ਵੀ ਹੈ, ਪਤਾ ਨਹੀਂ ਕੋਈ ਜਹਾਨ ਹੋਏਗਾ ਜਿੱਥੇ ਜਾ ਕੇ ਅਸੀਂ ਮਿਲਾਂਗੇ, ਫਿਰ ਸ਼ਿਕਵੇ ਕਰਾਂਗੇ ਵੀ ਤੁਸੀਂ ਕਿਉਂ ਇਦਾਂ ਸਾਡੇ ਨਾਲੋਂ ਵਿਛੜ ਕੇ ਆ ਗਏ ਸੀ ਇੱਧਰ। ਪਰ ਉਮੀਦ ਹੀ ਹੈ ਕਿ ਕਦੇ ਤਾਂ ਕਿਸੇ ਜਹਾਨ 'ਚ ਮੁਲਾਕਾਤ ਹੋਏਗੀ ਤੇ ਆਪਾਂ ਉਹਨਾਂ ਨਾਲ ਬੈਠਾਂਗੇ, ਗੱਲਾਂ ਕਰਾਂਗੇ। ਹੋਰ ਬਹੁਤ ਸਾਰੇ ਇਦਾਂ ਦੇ ਸੱਜਣ ਚਲੇ ਗਏ ਜਿਨ੍ਹਾਂ ਨੂੰ ਅਸੀਂ ਉਡੀਕਦੇ ਹਾਂ ਕਿ ਕਿਸੇ ਜਹਾਨ 'ਚ ਉਹਨਾਂ ਨਾਲ ਮੁਲਾਕਾਤ ਕਦੇ ਹੋਣੀ ਹੈ। ਤੇ ਭੱਲਾ ਸਾਹਿਬ, ਤੁਹਾਨੂੰ ਵੀ ਜ਼ਰੂਰ ਕਿਤੇ ਤਾਂ ਮਿਲਾਂਗੇ, ਜ਼ਰੂਰ ਕਿਤੇ ਗੱਲ ਹੋਏਗੀ ਤੁਹਾਡੇ ਨਾਲ।
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਕਦੇ ਅਸੀਂ ਮਤਲਬ ਕਿ ਆਪਸ ਵਿੱਚ ਫੈਮਿਲੀ ਇਦਾਂ ਸੀਗੀ, ਬੈਠ ਕੇ ਉਹਨਾਂ ਨੇ ਪਰਿਵਾਰ 'ਚ ਵੀ ਬਸ ਹਸਾਈ ਜਾਣਾ, ਹੱਸਦੇ ਹੱਸਦੇ ਹੀ ਚਲੇ ਗਏ। ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਜਿੱਥੇ ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ, ਉਹ ਵੀ ਦੁਨੀਆ ਤੋਂ ਏਦਾਂ ਰੁਖਸਤ ਹੋ ਰਹੇ ਨੇ ਹੁਣ, ਖੁਸ਼ੀ ਖੁਸ਼ੀ ਜਾਣ। ਸੱਚੇ ਪਾਤਸ਼ਾਹ ਉਹਨਾਂ ਨੂੰ ਸਕੂਨ 'ਚ ਖੁਸ਼ ਰੱਖਣ, ਬਸ ਹਮੇਸ਼ਾ ਖੁਸ਼ ਰਹਿਣ।
मुझे तुमसे प्यार था, जिया बेकरार था, आज भी है और कल भी रहेगा। तुम रूठा न करो, मेरी जब मेरी जान निकल जाती है, तुम हंसती रहती हो तो एक बिजली सी चमक जाती है।